ਸਤਿ ਸ਼੍ਰੀ ਅਕਾਲ ਭਾਈ ਗੁੱਡੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਮਨਪ੍ਰੀਤ ਕੌਰ ਭੈਣੇ, ਕੀ ਪ੍ਰੋਬਲਮ ਲੈ ਕੇ ਆਏ ਸੀ ਡਾਕਟਰ ਸ਼ਾਰਦਾ ਆਯੁਰਵੈਦਾ ਹਸਪਤਾਲ ਦੇ ਵਿੱਚ?
ਹਾਂਜੀ ਸਰ, ਮੈਨੂੰ ਨਾ ਬਹੁਤ ਜ਼ਿਆਦਾ allergy ਸੀਗੀ ਤੇ ਮੈਨੂੰ ਇਹ ਵੀ ਨਹੀਂ ਸੀ ਪਤਾ ਮੈਨੂੰ ਕਿਸ ਚੀਜ਼ ਤੋਂ ਹੈ।
ਕਿਸ ਚੀਜ਼ ਦੀ allergy ਸੀ?
ਮੈਨੂੰ ਮੇਰੀ ਬਾਡੀ ਤੇ ਰੈਸ਼ਿਜ਼ ਵਗੈਰਾ ਬਹੁਤ ਜ਼ਿਆਦਾ ਹੁੰਦੇ ਸੀ, ਨੈਕ ਤੇ, ਮੱਥੇ ਤੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਮੈਨੂੰ।
ਬੜੀ ਖਾਰਸ਼ ਹੁੰਦੀ ਹੁੰਦੀ ਹੈ ਨਾ?
ਹਾਂਜੀ, ਬਹੁਤ ਖਾਰਿਸ਼ ਹੁੰਦੀ ਸੀ ਸਰ, ਪਰ ਪਤਾ ਨਹੀਂ ਸੀ ਲੱਗਦਾ ਵੀ ਕਿਸ ਚੀਜ਼ ਤੋਂ ਹੋਇਆ।
ਹਾਂਜੀ।
ਤੇ ਘਰੇ ਇੱਕ ਦਿਨ ਕੰਮ ਕਰ ਰਹੀ ਸੀ, ਕਿਸੇ ਨੇ ਮੈਨੂੰ ਦੱਸਿਆ, ਮਤਲਬ ਕੋਈ ਵੀ ਇੰਨੀ ਖਾਰਿਸ਼ ਕਿਉਂ ਕਰ ਰਹੀ ਆ।
ਜੀ।
ਉਹਨਾਂ ਨੇ ਮੈਨੂੰ ਡਾਕਟਰ ਬਾਰੇ ਦੱਸਿਆ ਵੀ ਤੁਸੀਂ ਉੱਥੇ ਜਾ ਕੇ ਆਓ ਡਾਕਟਰ ਸ਼ਾਰਦਾ ਕੋਲ।
ਜੀ।
ਤੇ ਇਹਨਾਂ ਨੂੰ ਆ ਕੇ ਮੈਂ ਜਦੋਂ ਦਿਖਾਇਆ, ਉਹਨਾਂ ਨੇ ਫਿਰ ਕਾਫੀ ਜ- ਦੇਖ ਕੇ, ਜਾਂਚ ਪਰਖ ਕਰਕੇ ਮੈਨੂੰ ਨਾ ਮੈਡੀਸਿਨ ਦਿੱਤੀ।
ਜੀ।
ਤੇ ਮ- ਮੈਨੂੰ ਮੈਂ ਤੁਹਾਨੂੰ ਕਹਿ ਸਕਦੀ ਹਾਂ ਵੀ ਇੱਕ ਹਫਤੇ ਦੇ ਵਿੱਚ ਮੈਨੂੰ ਪਤਾ ਲੱਗਣ ਲੱਗ ਗਿਆ ਵੀ ਮੈਨੂੰ ਘਟਣ ਲੱਗ ਗਿਆ। ਅੱਜ ਜਿਵੇਂ ਤੁਸੀਂ ਦੇਖ ਸਕਦੇ ਹੋ, ਆਹ ਪਿੰਪਲਸ ਇਹ ਪੂਰੇ ਮੇਰੇ ਫੇਸ ਤੇ ਆ ਜਾਂਦੇ ਹੁੰਦੇ ਸੀਗੇ, ਪੂਰਾ ਭਰ ਜਾਂਦਾ ਸੀ ਫੇਸ, ਇੰਨੀ ਇਚਿੰਗ, ਇੰਨੀ ਜ਼ਿਆਦਾ ਮੈਂ ਖਿਝਦੀ ਹੁੰਦੀ ਸੀ, ਆਪਣੇ ਆਪ 'ਚ ਇਰੀਟੇਟ ਹੋ ਹੋ ਜਾਂਦੀ ਹੁੰਦੀ ਸੀਗੀ।
ਦਵਾਈ। ਜੀ ਜੀ।
ਹੁਣ ਮਤਲਬ ਆਹੀ ਤੁਸੀਂ ਦੇਖ ਸਕਦੇ ਹੋ, ਚਾਰ ਕੁ ਹੀ ਰਹਿ ਗਏ ਨੇ ਆਲਮੋਸਟ।
ਜੀ।
ਮੇਰੀ ਬਾਡੀ ਤੇ ਮੇਰੀ ਫੇਸ ਤੇ ਹੁਣ ਕੋਈ ਰਿੰਕਲ ਤੇ ਕੋਈ allergy ਨਹੀਂ ਰਹਿ ਗਈ।
ਹੁਣ ਠੀਕ ਹੋ ਬਿਲਕੁਲ, ਹੈ ਨਾ?
ਬਿਲਕੁਲ ਕੀ ਹਾਂਜੀ ਸਰ।
ਕਿੰਨੇ ਮਹੀਨੇ ਇਲਾਜ ਚੱਲਿਆ ਤੁਹਾਡਾ?
ਸਰ, ਮੇਰਾ ਤਾਂ ਹੁਣ ਤੀਜੇ ਮਹੀਨੇ 'ਚ ਮਤਲਬ ਮੈਂ ਬਿਲਕੁਲ ਹੀ ਪਰਫੈਕਟ ਹਾਂ। ਤੀਜੇ ਮਹੀਨੇ 'ਚ, ਹਾਂਜੀ, ਤੀਜੇ ਮਹੀਨੇ 'ਚ ਹੀ ਮੈਨੂੰ ਪਤਾ ਲੱਗ ਗਿਆ।
ਪਰਫੈਕਟ ਠੀਕ ਹੋ ਗਏ ਹੋ, ਹੈ ਨਾ? ਤੇ ਇੱਥੇ ਆਉਣ ਤੋਂ ਪਹਿਲਾਂ ਹੋਰ ਵੀ ਦਿਖਾਇਆ ਸੀ ਕਿਤੇ?
ਮ- ਮੈਂ ਦੋ ਤਿੰਨ ਜਗ੍ਹਾ ਦਿਖਾਇਆ ਸੀ, ਬਟ ਮੈਨੂੰ ਕੋਈ ਬੈਨੀਫਿਟ ਨਹੀਂ ਸੀ ਮਿਲਿਆ। ਸਗੋਂ ਉਹ ਚੀਜ਼ ਜਦੋਂ ਮੈਂ ਯੂਜ਼ ਕਰਦੀ, ਜਿਵੇਂ ਸਾਬਣ, ਕੋਈ ਲੋਸ਼ਨ ਦੱਸਦਾ ਸੀ, ਉਹਦੇ ਨਾਲ ਹੋਰ ਚੀਜ਼ਾਂ ਮੈਨੂੰ ਖਰਾਬ ਹੁੰਦੀਆਂ ਨਜ਼ਰ ਆ ਰਹੀਆਂ ਸੀਗੀਆਂ।
ਜੀ। ਵਾਹ।
ਹਾਂਜੀ।
ਤੇ ਇੱਥੇ ਦੇ ਹਸਪਤਾਲ ਦੇ ਤੁਸੀਂ ਤਸੱਲੀ ਪ੍ਰਗਟ ਕਰਦੇ ਹੋ ਪੂਰੀ ਫਿਰ?
ਹਾਂ ਸਰ। ਹਾਂਜੀ ਸਰ, ਮੈਨੂੰ ਤਾਂ ਬਹੁਤ, ਮੈਂ ਤਾਂ ਕਹਿ ਸਕਦੀ ਮਤਲਬ ਜਿਵੇਂ ਮੈਨੂੰ ਕਿਸੇ ਨੇ ਦੱਸਿਆ, ਮੈਂ ਵੀ ਕਿਸੇ ਨੂੰ ਦੱਸਾਂ ਵੀ ਇੱਥੇ ਆਉਣ ਤੇ ਆਪਣਾ ਦੁੱਖਾਂ ਤੋਂ ਇਲਾਜ ਦਾ ਛੁਟਕਾਰਾ ਪਾ ਕੇ ਜਾਣ, ਬਸ ਮੈਂ ਇਹੀ ਕਹਿ ਸਕਦੀ ਹਾਂ।
ਕੀ ਕਹਿਣਾ ਚਾਹੁੰਦੇ ਹੋ? ਜੀ।
ਮੈਂ ਬਹੁਤ ਖੁਸ਼ ਹਾਂ।
ਇਹ ਤੁਹਾਡਾ ਵੀਡੀਓ ਨਾ ਬਹੁਤ ਸਾਰੇ ਭੈਣ ਭਰਾ ਦੇਖਣਗੇ ਤੇ ਉਹ ਵੀ ਤਾਂ ਤੁਹਾਡੇ ਵਾਂਗੂ ਧੰਨਵਾਦ ਜ਼ਰੂਰ ਕਰਨਗੇ, ਹਨਾ, ਜਿਵੇਂ ਤੁਸੀਂ ਠੀਕ ਹੋਏ ਹੋ।
ਹਾਂਜੀ ਸਰ, ਮੈਂ ਖੁਦ ਬਹੁਤ ਜ਼ਿਆਦਾ ਥੈਂਕਫੁਲ ਹਾਂ ਡਾਕਟਰ ਸਰ ਸਾਰਿਆਂ ਦਾ ਵੀ ਜਿਨ੍ਹਾਂ ਨੇ ਮੈਨੂੰ ਇੰਨਾ ਵਧੀਆ।
ਜੀ। ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪਣੇ ਬੋਲਾਂ ਦੇ ਨਾਲ ਨਾ ਮਰੀਜ਼ਾਂ ਨੂੰ ਇੱਕ ਵਧੀਆ ਮੈਸੇਜ ਦਿੱਤਾ।
ਹਾਂਜੀ ਸਰ। ਹਾਂਜੀ sir, thank you so much.
ਧੰਨਵਾਦ, ਧੰਨਵਾਦ।